ਮੈਂ ਧੰਨਵਾਦੀ ਹਾਂ ਕੇਸਰ ਮੇਗੜਾ ਜੀ ਦਾ, ਪੰਕਜ ਸ਼ਰਮਾ ਜੀ ਦਾ ਤੇ ਮੇਰੇ ਵੱਡੇ ਵੀਰ ਲਵਪ੍ਰੀਤ ਸ਼ੁਕਲਾ ਜੀ ਦਾ, ਜਿਨ੍ਹਾਂ ਦੀ ਬਦੌਲਤ ਅੱਜ ਮੈਨੂੰ ਤੁਹਾਡੇ ਸਾਹਮਣੇ ਆਪਣੇ ਵਿਚਾਰ ਰੱਖਣ ਦਾ ਮੌਕਾ ਮਿਲ ਰਿਹਾ ਵਾ। ਜੇ ਵਿਚਾਰ ਚੰਗੇ ਲੱਗੇ ਤਾਂ ਤੁਸੀਂ ਚੁੱਪਚਾਪ ਸੁਣ ਲਿਓ, ਜੇ ਬੁਰੇ ਲੱਗੇ ਤਾਂ ਤੁਸੀਂ ਰੌਲਾ ਪਾ ਦਿਓ ਤੇ ਮੈਂ ਆਪਣੀ ਸਪੀਚ ਬੰਦ ਕਰ ਦੂੰਗਾ। ਉਮੀਦ ਕਰੂੰਗਾ ਕਿ ਜੋ ਬੋਲੂੰਗਾ ਤੇ ਜਿੰਨਾ ਬੋਲੂੰਗਾ ਸਹੀ ਬੋਲਾਂ ਤੇ ਤੁਹਾਨੂੰ ਲੱਗੇ ਕਿ ਹਾਂ ਕਿ ਸਹੀ ਗੱਲ ਕਰ ਰਿਹਾ ਵਾ। ਸਾਡੀ ਟੀਮ ਡਾਕਟਰ ਭੀਮ ਰਾਓ ਸਟੂਡੈਂਟ ਯੂਨੀਅਨ ਪੰਜਾਬ ਐਜੂਕੇਸ਼ਨ ਤੇ ਜੌਬ ਤੇ ਕੰਮ ਕਰ ਰਹੀ ਹੈ। ਸਾਡੇ ਵੱਲੋਂ free computer course, spoken English, IELTS ਤੇ ਕਰੀਅਰ ਗਾਈਡੈਂਸ ਦੀ ਕਲਾਸਾਂ ਦਿੱਤੀਆਂ ਜਾਂਦੀਆਂ ਵਾ। ਜੇ ਕੋਈ ਬੱਚਾ ਕਿਸੇ ਰੀਜ਼ਨ ਕਰਕੇ ਸੈਂਟਰ ਨਹੀਂ ਪਹੁੰਚ ਸਕਦਾ ਤੇ ਸਾਡੇ ਵੱਲੋਂ ਆਨਲਾਈਨ ਕਲਾਸਾਂ ਦਿੱਤੀਆਂ ਜਾਂਦੀਆਂ, ਕਿਉਂਕਿ ਜਦੋਂ ਵੀ ਸਾਡੀ ਸਟੂਡੈਂਟ ਟੀਮ ਕਿਸੇ ਸਕੂਲ, ਕਾਲਜ ਜਾਂ ਯੂਨੀਵਰਸਿਟੀ ਵਿੱਚ ਜਾਂਦੀ ਆ ਤੇ ਅਸੀਂ ਉੱਥੇ ਬਹੁਤ ਸਾਰੇ ਦੇਖਿਆ ਕਿ ਬੱਚੇ ਨੂੰ ਨੌਲੇਜ ਦੀ ਕਮੀ ਹੋਣ ਕਰਕੇ ਉਹਨਾਂ ਕੋਲੋਂ ਫੀਸ, ਠੀਕ ਹੈ ਜੀ, ਜਾਂ ਫਿਰ ਥੋੜ੍ਹਾ ਸਹੀ ਬਿਹੇਵੀਅਰ ਨਹੀਂ ਕੀਤਾ ਜਾਂਦਾ। ਜੇ ਕਿਸੇ ਬੱਚੇ ਨੂੰ ਕਿਸੇ ਸਕੂਲ, ਕਾਲਜ ਜਾਂ ਯੂਨੀਵਰਸਿਟੀ ਵਿੱਚ ਐਡਮਿਸ਼ਨ ਨੂੰ ਲੈ ਕੇ ਜਾਂ ਮੈਨੇਜਮੈਂਟ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਹੋਵੇ ਤੇ ਉਹ ਸਾਡੀ ਟੀਮ ਡਾਕਟਰ ਭੀਮ ਰਾਓ ਸਟੂਡੈਂਟ ਯੂਨੀਅਨ ਪੰਜਾਬ ਨਾਲ ਜ਼ਰੂਰ ਲਿੰਕ ਕਰੇ। ਬਾਬਾ ਸਾਹਿਬ ਅੰਬੇਦਕਰ ਜੀ ਦੀ ਬਦੌਲਤ ਅੱਜ ਮੈਂ ਤੁਹਾਡੇ ਸਾਹਮਣੇ ਖੜ੍ਹ ਕੇ ਆਪਣੇ ਵਿਚਾਰ ਪੇਸ਼ ਕਰ ਰਿਹਾ ਵਾਂ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਜੀ ਨੇ ਬਹੁਤ ਜ਼ਿਆਦਾ ਸਟਰਗਲ ਕਰਕੇ ਸਾਨੂੰ ਹੱਕ ਦਿਵਾਏ ਆ। ਬਾਬਾ ਸਾਹਿਬ ਅੰਬੇਦਕਰ ਜੀ ਪਹਿਲੇ ਸਟੂਡੈਂਟ ਸੀਗੇ ਸਾਡੇ ਸਮਾਜ ਦੇ ਜਿਨ੍ਹਾਂ ਨੇ ਸਕੂਲ ਵਿੱਚ ਐਡਮਿਸ਼ਨ ਲਈ ਸੀ। ਐਡਮਿਸ਼ਨ ਲੈਣ ਦੇ ਬਾਵਜੂਦ ਉਹਨਾਂ ਦੇ ਫਾਦਰ ਸਾਹਿਬ ਅੰਗਰੇਜ਼ਾਂ ਦੇ ਅਫਸਰ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਕਲਾਸਰੂਮ ਦੇ ਬਾਹਰ ਬਿਠਾਇਆ ਜਾਂਦਾ ਸੀ। ਉਸ ਟਾਈਮ 'ਤੇ ਕਿਹਾ ਜਾਂਦਾ ਸੀ ਕਿ ਜਿਹੜਾ ਬੱਚਾ ਪੜ੍ਹਾਈ ਵਿੱਚ ਵਧੀਆ ਹੋਵੇਗਾ ਉਹਨੂੰ ਅੱਗੇ ਬਿਠਾਇਆ ਜਾਵੇਗਾ, ਜਿਹੜਾ ਪੜ੍ਹਾਈ ਵਿੱਚ ਨਹੀਂ ਵਧੀਆ ਹੋਵੇਗਾ ਉਹਨੂੰ ਪਿੱਛੇ ਬਿਠਾਇਆ ਜਾਵੇਗਾ। ਬਾਬਾ ਸਾਹਿਬ ਅੰਬੇਦਕਰ ਹਰ ਵਾਰ ਕਲਾਸ ਟੌਪ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਕਲਾਸ ਤੋਂ ਬਾਹਰ ਬਿਠਾਇਆ ਜਾਂਦਾ ਸੀ। ਅੱਜ ਸਾਡੇ ਬੱਚੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਵਿੱਚ ਪਹੁੰਚ ਚੁੱਕੇ ਆ, ਵੱਡੇ ਵੱਡੇ ਅਫਸਰ ਬਣ ਚੁੱਕੇ ਆ, ਪਰ ਬੜੀ ਸ਼ਰਮ ਦੀ ਗੱਲ ਹੈ ਸਾਡੇ ਵਾਸਤੇ, ਕਈ ਵਾਰ ਕਈ ਥਾਵਾਂ 'ਤੇ ਜਾ ਕੇ ਜਦੋਂ ਸਾਡੀ ਟੀਮ ਬਾਬਾ ਸਾਹਿਬ ਦੀ ਗੱਲ ਕਰਦੀ ਆ ਤੇ ਬੱਚੇ ਆਪਣਾ ਸਿਰ ਥੱਲੇ ਕਰ ਲੈਂਦੇ ਆ, ਕਿਉਂਕਿ ਬਹੁਤ ਸਾਰੇ ਬੱਚੇ ਜਿਹਨਾਂ ਨੂੰ ਇਹੀ ਨਹੀਂ ਪਤਾ ਕਿ ਬਾਬਾ ਸਾਹਿਬ ਅੰਬੇਦਕਰ ਕੌਣ ਸੀ। ਸਾਡੇ ਸੈਂਟਰ ਮਾਤਾ ਸਾਵਿਤਰੀ ਬਾਈ ਫੂਲੇ ਜੀ ਦੇ ਨਾਮ ਤੇ ਚਲਾਏ ਜਾ ਰਹੇ ਆ। ਬਹੁਤ ਸਾਰੇ ਬੱਚੇ, ਟੀਚਰਸ ਤੇ ਪੇਰੈਂਟਸ ਨੂੰ ਇਹੀ ਨਹੀਂ ਪਤਾ ਕਿ ਮਾਤਾ ਸਾਵਿਤਰੀ ਬਾਈ ਫੂਲੇ ਕੌਣ ਹੈ। ਮਾਤਾ ਸਾਵਿਤਰੀ ਬਾਈ ਫੂਲੇ ਸਾਡੇ ਦੇਸ਼ ਦੇ ਪਹਿਲਾ ਮਹਿਲਾ ਟੀਚਰ। ਮਾਤਾ ਸਾਵਿਤਰੀ ਬਾਈ ਫੂਲੇ ਜੀ ਨੇ ਹੀ ਕੁੜੀਆਂ ਵਾਸਤੇ ਪਹਿਲਾ ਸਕੂਲ ਖੋਲ੍ਹਿਆ ਸੀ ਤੇ ਸਾਡੇ ਸਮਾਜ ਲਈ ਬਹੁਤ ਬੁਰੀ ਗੱਲ ਹੈ ਕਿ ਅਸੀਂ ਮਾਤਾ ਸਾਵਿਤਰੀ ਬਾਈ ਫੂਲੇ ਜੀ ਬਾਰੇ ਬਹੁਤ ਘੱਟ ਜਾਣਦੇ ਹਾਂ। ਅੱਜ ਅਸੀਂ ਫਿਲਟਰ ਪਾਣੀ ਦੀ ਮੰਗ ਕਰਦੇ ਹਾਂ। ਇਹ ਪਾਣੀ ਵੀ ਸਾਨੂੰ ਬਾਬਾ ਸਾਹਿਬ ਅੰਬੇਦਕਰ ਜੀ ਦੀ ਦੇਣ ਹੈ। ਬਾਬਾ ਸਾਹਿਬ ਅੰਬੇਦਕਰ ਜੀ ਨੇ ਬਹੁਤ ਮਿਹਨਤ ਕਰਕੇ, ਬਹੁਤ ਜ਼ਿਆਦਾ ਸਟਰਗਲ ਝੱਲ ਕੇ, ਤੰਗੀਆਂ ਪੇਸ਼ੀਆਂ ਦੇ ਵਿੱਚ ਆ ਕੇ ਸਾਨੂੰ ਪਾਣੀ ਪੀਣ ਦਾ ਹੱਕ ਦਿਵਾਇਆ ਸੀ। ਬਾਬਾ ਸਾਹਿਬ ਅੰਬੇਦਕਰ ਦੀ ਬਦੌਲਤ ਅੱਜ ਜਦੋਂ ਅਸੀਂ ਕੋਈ ਅਫਸਰ ਲੱਗਦੇ ਹਾਂ ਤੇ ਅਸੀਂ ਇਹ ਚੀਜ਼ ਭੁੱਲ ਜਾਂਦੇ ਹਾਂ ਕਿ ਸਾਡੇ ਸਮਾਜ ਦੇ ਬਹੁਤ ਸਾਰੇ ਸਾਡੇ ਸਾਥੀ ਐਜੂਕੇਸ਼ਨ ਦੇ ਕਾਰਨ ਘਰਾਂ ਵਿੱਚ ਬੈਠੇ ਆ।
ਸੋ ਕੋਸ਼ਿਸ਼ ਕਰੋ, ਜੇ ਕੋਈ ਸਾਡਾ ਸਾਥੀ ਕਿਤੇ ਅਫਸਰ ਲੱਗਦਾ ਵਾ ਜਾਂ ਪੜ੍ਹਾਈ ਦੇ ਵਿੱਚ ਵਧੀਆ ਵਾ, ਘਰ ਦੀ ਕੰਡੀਸ਼ਨ ਚੰਗੀ ਹੋਣ ਦੇ ਬਾਵਜੂਦ ਜਿਹਦੀ ਕੰਡੀਸ਼ਨ ਮਾੜੀ ਆ, ਬੱਚਾ ਪੜ੍ਹਨਾ ਚਾਹੁੰਦਾ ਵਾ, ਠੀਕ ਹੈ, ਉਹਦਾ ਸਾਥ ਦਿਓ। ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਡੇ ਵਾਸਤੇ ਆਪਣੇ ਚਾਰੇ ਬੱਚੇ ਕੁਰਬਾਨ ਕਰ ਦਿੱਤੇ। ਅਗਰ ਬਾਬਾ ਸਾਹਿਬ ਚਾਹੁੰਦੇ ਤੇ ਅੱਜ ਉਹਨਾਂ ਦੇ ਬੱਚੇ ਅਫਸਰ ਬਣ ਸਕਦੇ ਸੀ, ਪਰ ਉਹਨਾਂ ਨੇ ਕਿਹਾ ਨਹੀਂ ਕਿ ਮੈਂ ਆਪਣੇ ਬੱਚਿਆਂ ਨੂੰ ਕੁਰਬਾਨ ਕਰਕੇ ਸਾਡੇ ਸਮਾਜ ਦੇ ਬੱਚਿਆਂ ਨੂੰ ਅਫਸਰ ਬਣਾਉਣਾ। ਬਾਬਾ ਸਾਹਿਬ ਅੰਬੇਦਕਰ ਜੀ ਨੇ ਆਪਣੀ ਸਾਰੀ ਜ਼ਿੰਦਗੀ ਸਮਾਜ ਸੁਧਾਰ ਤੇ ਲਗਾ ਦਿੱਤੀ। ਬਾਬਾ ਸਾਹਿਬ ਅੰਬੇਦਕਰ ਜੀ ਦੀ ਬਦੌਲਤ ਅੱਜ ਅਸੀਂ ਜੋ ਕੁਝ ਵੀ ਹਾਂ, ਇਹ ਸਭ ਉਹਨਾਂ ਦੀ ਦੇਣ ਹੈ। ਸੰਵਿਧਾਨ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਬਾਰੇ ਕਿਹਾ ਜਾਂਦਾ ਵਾ ਕਿ ਸਿਰਫ ਐਸਸੀਆਂ ਵਾਸਤੇ ਉਹਨਾਂ ਨੇ ਕਾਨੂੰਨ ਲਿਖੇ, ਪਰ ਜੇ ਆਪਾਂ ਦੇਖੀਏ, ਬਾਬਾ ਸਾਹਿਬ ਅੰਬੇਦਕਰ ਜੀ ਨੇ ਹਰੇਕ ਵਰਗ ਬਾਰੇ, ਹਰੇਕ ਸਮਾਜ ਬਾਰੇ ਤੇ ਹਰੇਕ ਧਰਮ ਵਾਸਤੇ ਕਾਨੂੰਨ ਲਿਖੇ ਆ। ਬਾਬਾ ਸਾਹਿਬ ਅੰਬੇਦਕਰ ਦੀ ਬਦੌਲਤ ਹੀ ਅੱਜ ਅਸੀਂ ਫੰਕਸ਼ਨ ਅਟੈਂਡ ਕਰ ਰਹੇ ਹਾਂ, ਨਹੀਂ ਤਾਂ ਸਾਡੀ ਕੰਡੀਸ਼ਨ ਇੰਨੀ ਜ਼ਿਆਦਾ ਮਾੜੀ ਸੀ, ਅਸੀਂ ਆਪਣੇ ਘਰ ਤੋਂ ਬਾਹਰ ਵੀ ਨਹੀਂ ਨਿਕਲ ਸਕਦੇ ਸੀ। ਜਿੰਦਾ ਜਲਾਉਣਾ, ਸਤੀ ਪ੍ਰਥਾ, ਇਹ ਸਭ ਮਨੁਸਮ੍ਰਿਤੀ ਦੀ ਦੇਣ ਸੀ। ਮਨੁਸਮ੍ਰਿਤੀ ਉਹ ਗ੍ਰੰਥ ਸੀਗੀ ਜਿਹੜਾ ਸਾਨੂੰ ਇਨਸਾਨ ਨੂੰ ਇਨਸਾਨ ਬਣਨ ਦਾ ਹੱਕ ਨਹੀਂ ਸੀ ਦਿੰਦਾ। ਜੈ ਭੀਮ, ਜੈ ਸੰਵਿਧਾਨ।